ਜੇ ਤੁਹਾਡੇ L4, L5 ਜਾਂ S1 ਦੀ ਪ੍ਰੋਬਲਮ ਆ, ਤੁਸੀਂ MRI ਕਰਵਾਈ ਆ, MRI ਦੇ ਵਿੱਚ ਡਿਸਕ ਬਲਜ ਆਈ ਆ ਜਾਂ ਸਲਿੱਪ ਡਿਸਕ ਆਈ ਆ, ਉਸ ਦੇ ਨਾਲ ਤੁਹਾਡੇ ਬੈਕ ਦੇ ਵਿੱਚ ਦਰਦ ਰਹਿੰਦਾ, ਪੁੜੇ 'ਚ ਦਰਦ ਰਹਿੰਦਾ, ਇੱਕ ਪਾਸੇ ਜਾਂ ਇਹ ਦਰਦ ਦੋਨਾਂ ਪੁੜਿਆਂ 'ਚ ਵੀ ਹੋ ਸਕਦਾ। ਇਸ ਦੇ ਨਾਲ ਕੀ ਤੁਹਾਡੀ ਲੱਤ 'ਚ ਦਰਦ ਆ ਸਕਦਾ ਜਾਂ ਦੋਨਾਂ ਲੱਤਾਂ ਦੇ ਵਿੱਚ ਵੀ ਦਰਦ ਆ ਸਕਦਾ। ਤਾਂ ਤੁਹਾਨੂੰ MRI ਕਰਵਾਉਣ ਤੋਂ ਬਾਅਦ ਆਪਰੇਸ਼ਨ ਕਰਵਾਉਣ ਨੂੰ ਕਹਿ ਦਿੱਤਾ ਹੈ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਬਹੁਤ ਹੀ ਆਸਾਨ ਐਕਸਰਸਾਈਜ਼ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਘਰ ਦੇ ਵਿੱਚ ਹੀ ਕੰਟਰੋਲ ਕਰ ਸਕਦੇ ਹੋ। ਇਹ ਐਕਸਰਸਾਈਜ਼ ਦੱਸਣ ਤੋਂ ਪਹਿਲਾਂ ਥੋੜਾ ਦੱਸ ਦਈਏ ਕਿ L4, L5, S1 ਆਪਣੀ ਜੋ ਰੀੜ੍ਹ ਦੀ ਹੱਡੀ ਆ, ਉਹਨਾਂ ਦੇ ਜੋ ਲਾਸਟ ਵਾਲੇ ਮਣਕੇ ਆ, ਉਹਨਾਂ ਦਾ ਨਾਮ ਹੈ ਯਾਨੀ ਕਿ ਲੰਬਰ ਸਪਾਈਨ। ਉਸ ਤੋਂ ਨਾਲ ਉਸ ਦੇ ਵਿੱਚ ਕੀ ਹੁੰਦਾ ਕਿ ਜੋ ਆਪਣੀ ਮਣਕਿਆਂ ਦੇ ਵਿੱਚ ਡਿਸਕ ਹੁੰਦੀ ਹੈ, ਡਿਸਕ ਇੱਕ ਫਲੂਇਡ ਹੁੰਦਾ ਹੈਗਾ, ਜਦੋਂ ਉਹ ਡਿਸਕ ਆ ਉਹ ਬਾਹਰ ਨਿਕਲ ਜਾਂਦੀ ਹੈ, ਸਲਿੱਪ ਹੋ ਜਾਂਦੀ ਹੈ, ਤਾਂ ਜੋ ਮਣਕੇ ਆ ਉਹਨਾਂ ਮਣਕਿਆਂ ਦੇ ਵਿੱਚ ਗੈਪ ਆ ਯਾਨੀ ਘਟਣ ਲੱਗ ਜਾਂਦਾ, ਮਣਕੇ ਆਪਸ ਵਿੱਚ ਨਜ਼ਦੀਕ ਆਉਣ ਲੱਗ ਜਾਂਦੇ ਆ, ਜਿਸ ਦੇ ਨਾਲ ਜੋ ਉੱਥੋਂ ਦੀਆਂ ਆਪਣੀਆਂ ਨਾੜਾਂ ਗੀਆਂ, ਯਾਨੀ ਕਿ ਨਾੜਾਂ ਦੇ ਉੱਪਰ ਨਰਵ ਕੰਪਰੈਸ਼ਰ ਪੈਣ ਲੱਗ ਜਾਂਦਾ, ਯਾਨੀ ਕਿ ਨਾੜਾਂ ਦੇ ਉੱਪਰ ਦਬਾਅ ਪੈਣ ਲੱਗ ਜਾਂਦਾ ਤੇ ਇੱਥੋਂ ਦੇ ਮਸਲ ਆ ਜੋ ਟਾਈਟ ਹੋ ਜਾਂਦੇ ਆ। ਉਸ ਦੇ ਨਾਲ ਫਿਰ ਜੋ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਘਟਣ ਲੱਗ ਜਾਂਦੀ ਹੈ। ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਆਪਣੀ ਸ਼ੈਟਿਕ ਨਰਵ। ਸ਼ੈਟਿਕ ਨਰਵ ਹੈ ਦੋਨੋਂ ਸਾਈਡ ਹੁੰਦੀ ਹੈ, ਇਹ ਤੁਹਾਡੀ ਇੱਕ ਪਾਸੇ ਵੀ ਨਾੜ ਦਬ ਸਕਦੀ ਹੈ ਜਾਂ ਦੋਨੋਂ ਪਾਸੇ ਵੀ ਨਾੜ ਤੇ ਪ੍ਰੈਸ਼ਰ ਪੈ ਸਕਦਾ, ਜਿਸ ਦੇ ਨਾਲ ਤੁਹਾਡੀ ਨਾੜ ਬਲੌਕ ਹੋ ਜਾਂਦੀ ਹੈ ਤੇ ਲੱਤ ਦੇ ਵਿੱਚ ਦਰਦ ਰਹਿਣਾ ਸਟਾਰਟ ਹੋ ਜਾਂਦਾ, ਲੱਤ ਦੇ ਵਿੱਚ ਸੁੰਨਾਪਣ ਆ ਜਾਂਦਾ, ਕਈ ਵਾਰੀ ਭਾਰਾਪਨ ਮਹਿਸੂਸ ਹੁੰਦਾ ਜਾਂ ਕੀੜੀਆਂ ਦੀ ਤਰ੍ਹਾਂ ਸੈਂਸੇਸ਼ਨ ਹੈ ਫੀਲ ਹੁੰਦੀ ਹੈ। ਇਸ ਦੇ ਲਈ ਤੁਸੀਂ ਐਕਸਰਸਾਈਜ਼ ਕਰਨੀ ਆ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਇਦਾਂ ਉਲਟੇ ਪੈ ਜਾਣਾ ਤੇ ਆਪਣੇ ਕੂਹਣੀਆਂ ਦੇ ਬਲ ਤੇ ਪੈਣਾ, ਇਦਾਂ ਗਰਦਨ ਨੂੰ ਥੋੜਾ ਪਿੱਛੇ ਰੱਖਣਾ, ਇਦਾਂ ਤੁਸੀਂ 5 ਤੋਂ 10 ਮਿੰਟ ਦੇ ਲਈ ਪੈਣਾ। ਇਸ ਪੋਸਚਰ ਦੇ ਵਿੱਚ ਪੈਣ ਦਾ ਮਤਲਬ ਹੈ ਕਿ ਜੋ ਮਣਕੇ ਆ ਜ਼ਿਆਦਾਤਰ ਆਪਣਾ ਕੰਮ ਆ ਕੀ ਆ ਝੁੱਕ ਕੇ ਰਹਿੰਦਾ, ਇਹ ਮਣਕਿਆਂ ਦਾ ਕੰਮ ਆਪਣਾ ਝੁਕਦੇ ਰਹਿੰਦੇ ਆ, ਜਿਸ ਦੇ ਨਾਲ ਇਹ ਮਣਕਿਆਂ ਦੀ ਜੋ ਪੋਸਚਰ ਆ ਉਹ ਸਹੀ ਨਹੀਂ ਰਹਿੰਦਾਗਾ। ਇਸ ਦੇ ਲਈ ਤੁਸੀਂ ਇਦਾਂ ਇਸ ਪੋਸਚਰ ਦੇ ਵਿੱਚ ਪੈ ਕੇ ਉੱਥੇ ਜੋ ਨਾੜਾਂ ਦਾ ਦਬਾਅ ਹੈ, ਪ੍ਰੈਸ਼ਰ ਆ, ਉਹ ਤੁਸੀਂ ਘਟਾਉਣਾਗਾ, ਜਿਸ ਦੇ ਨਾਲ ਉੱਥੇ ਤੁਹਾਡੇ ਮਸਲ ਰਿਲੈਕਸ ਹੋਣਗੇ। ਨੈਕਸਟ ਐਕਸਰਸਾਈਜ਼ ਦੇ ਵਿੱਚ ਪੇਸ਼ੈਂਟ ਨੂੰ ਸਿੱਧੇ ਪਾ ਦੇਣਾ, ਪੇਸ਼ੈਂਟ ਨੇ ਸਿੱਧੇ ਪੈਣਾ ਤੇ ਆਪਣੀਆਂ ਦੋਨੋਂ ਲੱਤਾਂ ਨੂੰ ਇਕੱਠੇ ਕਰਨਾ। ਇੱਕ ਲੱਤ ਨੂੰ ਤੁਸੀਂ ਦੂਸਰੀ ਲੱਤ ਦੇ ਉੱਪਰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਆਪਣੇ ਦੋਨੇ ਹੱਥਾਂ ਦੇ ਨਾਲ ਦੂਸਰੀ ਲੱਤ ਨੂੰ ਇਸ ਪੋਜੀਸ਼ਨ ਦੇ ਵਿੱਚ ਫੜ ਕੇ ਆਪਣੇ ਵੱਲ ਸਟ੍ਰੈਚ ਕਰਨਾ, ਯਾਨੀ ਕਿ ਖਿੱਚਣਾਗਾ। ਇਦਾਂ ਤੁਸੀਂ 5 ਸੈਕਿੰਡ ਦੇ ਲਈ ਹੋਲਡ ਰੱਖਣਾ, ਫਿਰ ਤੁਸੀਂ ਥੋੜਾ ਰਿਲੈਕਸ ਕਰੋ। ਨੈਕਸਟ ਫਿਰ ਇਦਾਂ ਤੁਸੀਂ ਰੈਪੀਟੀਸ਼ਨ ਕਰਨੀ ਆ। ਇਦਾਂ ਤੁਸੀਂ 10 ਤੋਂ 15 ਸੈੱਟ ਲਾਉਣੇ ਆ। ਇਹ ਤੁਸੀਂ ਦੋਨੇ ਲੱਤਾਂ ਤੇ ਕਰਨੀ ਆ, ਯਾਨੀ ਕਿ 10 ਰੈਪੀਟੀਸ਼ਨ ਤੁਸੀਂ ਇਸ ਲੱਤ ਤੇ ਕੀਤੀ ਤੇ 10 ਰੈਪੀਟੀਸ਼ਨ ਤੁਸੀਂ ਦੂਸਰੀ ਸਾਈਡ ਕਰਨੀ ਆ।
ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਦੋਨੇ ਲੱਤਾਂ ਨੂੰ ਇਕੱਠਾ ਕਰਨੇ ਆ। ਇਦਾਂ ਆਪਣੇ ਦੋਨੇ ਹੱਥਾਂ ਦੇ ਨਾਲ ਇਦਾਂ ਤੁਸੀਂ ਫੜ ਕੇ ਰੱਖਣਾ ਤੇ 5 ਸੈਕਿੰਡ ਲਈ ਹੋਲਡ ਰੱਖਣਾ। ਇਦਾਂ ਇਸ ਦੀਆਂ ਵੀ ਤੁਸੀਂ 10 ਤੋਂ 15 ਰੈਪੀਟੀਸ਼ਨ ਕਰਨੀ ਆ। ਇਹ ਐਕਸਰਸਾਈਜ਼ ਕਰਨ ਦੇ ਨਾਲ ਕੀ ਹੋਊ, ਜੋ ਤੁਹਾਡੇ ਮਸਲ ਆ, ਜੋ ਇੱਥੇ ਨਾੜਾਂ ਤੇ ਸਟ੍ਰੈਚ ਪੈਣਾ ਸਟਾਰਟ ਹੋ ਜਾਊਗਾ, ਜਿਸ ਦੇ ਨਾਲ ਹੈ ਉਹ ਨਰਵ ਕੰਪਰੈਸ਼ਰ ਆ, ਜੋ ਬਲੱਡ ਸਰਕੂਲੇਸ਼ਨ ਘਟ ਰਹੀ ਹੈ, ਉਸ ਦੇ ਵਿੱਚ ਇੰਪਰੂਵਮੈਂਟ ਹੋਣੀ ਸਟਾਰਟ ਹੋ ਜਾਊਗੀ, ਜਿਸ ਦੇ ਨਾਲ ਹੈ ਤੁਹਾਡਾ ਪੇਨ ਆ ਉਹ ਘਟਣਾ ਸਟਾਰਟ ਹੋ ਜਾਊਗਾ। ਇਸ ਨੂੰ ਤੁਸੀਂ ਇਹ ਐਕਸਰਸਾਈਜ਼ ਆ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰ ਸਕਦੇ ਹੋ। ਤੁਸੀਂ ਲਗਾਤਾਰ ਇਹ ਐਕਸਰਸਾਈਜ਼ ਕਰੋਗੇ ਤਾਂ ਤੁਸੀਂ ਦੇਖੋਗੇ ਤੁਹਾਡਾ ਦਰਦ ਹੌਲੀ ਹੌਲੀ ਹੈ ਕੰਟਰੋਲ ਹੋਣਾ ਸਟਾਰਟ ਹੋ ਜਾਊਗਾ। ਇਹ ਐਕਸਰਸਾਈਜ਼ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਥੋੜਾ ਹੀਟ ਬੈਗ ਜ਼ਰੂਰ ਦੇ ਲਿਓ, ਯਾਨੀ ਕਿ ਥੋੜਾ ਉੱਥੇ ਸੇਕਾ ਕਰ ਲਿਓ ਆਪਣੀ ਬੈਕ ਦੇ ਉੱਪਰ, ਆਪਣੇ ਤੁਸੀਂ ਪੁੜੇ ਦੇ ਉੱਪਰ, ਹਿੱਪ, ਆਪਣੇ ਤੁਸੀਂ ਹਿੱਪ ਤੇ ਜਾਂ ਫਿਰ ਨੀਚੇ ਲੱਤ ਤੇ ਤੁਹਾਡੇ ਜਿੱਥੇ ਦਰਦ ਹੈ ਉੱਥੇ ਥੋੜਾ ਹੀਟ ਬੈਗ ਯਾਨੀ ਕਿ ਸੇਕਾ ਕਰਕੇ, ਥੋੜਾ ਮਸਲ ਨੂੰ ਰਿਲੈਕਸ ਕਰਕੇ ਇਸ ਐਕਸਰਸਾਈਜ਼ ਨੂੰ ਤੁਸੀਂ ਸਟਾਰਟ ਕਰ ਸਕਦੇ ਹੋ। ਹੁਣ ਜੇ ਤੁਸੀਂ ਟ੍ਰੀਟਮੈਂਟ ਲੈਣਾ ਚਾਹੁੰਦੇ ਆ ਤਾਂ ਤੁਸੀਂ ਸੁਖਮਨੀ ਬੋਨ ਐਂਡ ਨਿਊਰੋ ਕੇਅਰ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਆਪਣੀ ਪ੍ਰੋਬਲਮ ਦੇ ਰਿਲੇਟਡ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।